ਬੀਤੇ ਦਿਨੀ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਘਰ ਤੋਂ ਕਰੋੜਾਂ ਦਾ ਕੈਸ਼ ਬਰਾਮਦ ਕੀਤਾ, ਕਈ ਕਿਲੋ ਸੋਨਾ ਬਰਾਮਦ ਕੀਤਾ। ਪਰ ਇਸ ਗ੍ਰਿਫਤਾਰੀ ਤੋਂ ਬਾਅਦ ਸੀਬੀਆਈ ਦੇ ਵੱਲੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਅਦਾਲਤ ਦੇ ਵੱਲੋਂ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਇਸ ਨਿਆਇਕ ਹਿਰਾਸਤ ਦੇ ਵਿੱਚ ਭੇਜਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੀਬੀਆਈ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਕਿ ਆਖਰ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ। ਕੋਈ ਵੀ ਇਸ ਤਰੀਕੇ ਦੀ ਗਲਤੀ ਕਰਦਾ, ਕੋਈ ਰਿਸ਼ਵਤਖੋਰ ਹੁੰਦਾ, ਕੋਈ ਕ੍ਰਿਮੀਨਲ ਹੁੰਦਾ, ਤਾਂ ਸਭ ਤੋਂ ਪਹਿਲਾਂ ਭਾਵੇਂ ਸੀਬੀਆਈ ਹੋਵੇ, ਭਾਵੇਂ ਵਿਜੀਲੈਂਸ ਹੋਵੇ, ਭਾਵੇਂ ਪੰਜਾਬ ਦੀ ਪੁਲਿਸ ਹੋਵੇ, ਰਿਮਾਂਡ ਮੰਗਿਆ ਜਾਂਦਾ ਅਦਾਲਤ ਦੇ ਵੱਲੋਂ, ਅਦਾਲਤ ਦੇ ਵਿੱਚ। ਪਰ ਸੀਬੀਆਈ ਦੇ ਵੱਲੋਂ DIG ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਕਿਉਂ ਨਹੀਂ ਮੰਗਿਆ? ਤੇ ਦੂਜੇ ਪਾਸੇ ਜੋ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਚੁੱਪ ਕਿਉਂ ਹੈ? ਕੋਈ ਵੀ ਮਸਲਾ ਹੁੰਦਾ, ਛੋਟੇ ਤੋਂ ਛੋਟੇ ਮਸਲੇ ਦੇ ਉੱਤੇ ਕਹਿੰਦੇ ਖੁਦ ਆਮ ਆਦਮੀ ਪਾਰਟੀ ਦੇ ਬੁਲਾਰੇ ਹੋਣ ਜਾਂ ਪੰਜਾਬ ਦੇ ਮੁੱਖ ਮੰਤਰੀ ਹੋਣ ਜਾਂ ਕੋਈ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੋਵੇ, ਤਾਂ ਉਹ ਜਦੇ ਹੀ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਪਰ ਇਸ ਮਾਮਲੇ ਦੇ ਉੱਤੇ ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਗਈ? ਇੱਕ ਪਾਸੇ ਤਾਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਰਹੇ ਹਾਂ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾ ਰਹੇ ਹਾਂ, ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਭਾਵੇਂ ਕੋਈ ਸਾਡਾ ਮੰਤਰੀ ਹੈ, ਭਾਵੇਂ ਕੋਈ ਸਾਡਾ ਐਮਐਲਏ ਆ, ਭਾਵੇਂ ਕਿ ਕੋਈ ਸਾਡਾ ਆਗੂ ਆ। ਤਾਂ ਪਰ ਦੂਜੇ ਪਾਸੇ ਜੋ ਕਹਿੰਦੇ ਉਹਨਾਂ ਦੇ ਨਾਲ ਹੀ ਹੁੰਦੇ ਸੀ, ਉਹਨਾਂ ਦੀ ਬੁੱਕਲ ਦੇ ਵਿੱਚ ਬਹਿ ਕੇ ਇਹ ਰਿਸ਼ਵਤ ਖੋਰੀ ਕਰ ਰਹੇ ਸੀ। ਕੀ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ, ਪੰਜਾਬ ਦੀ ਪੁਲਿਸ ਨੂੰ ਇਸ ਦੀ ਭਿਣਕ ਨਹੀਂ ਸੀ ਜਾਂ ਫਿਰ ਇਹ ਮਿਲੀ ਭੁਗਤ ਸੀ? ਸਵਾਲ ਤਾਂ ਜ਼ਰੂਰ ਵੱਡੇ ਖੜੇ ਹੁੰਦੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਵੱਡੇ ਸਵਾਲ ਖੜੇ ਕੀਤੇ ਨੇ। ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਨਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਹਰਚਰਨ ਸਿੰਘ ਭੁੱਲਰ ਦੇ ਉੱਤੇ ਵੱਡੇ ਸਵਾਲ ਖੜੇ ਕਰਨ ਦੇ ਨਾਲ-ਨਾਲ ਵੱਡੇ ਖੁਲਾਸੇ ਵੀ ਕੀਤੇ ਸੀ। ਤਾਂ ਹਰਚਰਨ ਸਿੰਘ ਭੁੱਲਰ DIG ਰੋਪੜ ਰੇਂਜ, ਜਿਨ੍ਹਾਂ ਨੂੰ ਕਿ ਸੀਬੀਆਈ ਦੇ ਵੱਲੋਂ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਇੱਕ ਸਕ੍ਰੈਪ ਡੀਲਰ ਹੈ, ਕਬਾੜੀਆ, ਜਿਸ ਦੇ ਕੋਲੋਂ 8 ਲੱਖ ਰੁਪਏ ਮੰਗ ਕੀਤੀ ਸੀ, ਉਸ ਦੇ ਉੱਤੇ ਝੂਠੇ ਮੁਕੱਦਮੇ ਦਰਜ ਕਰਵਾਉਣ ਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਜੋ ਉਹ ਵਿਅਕਤੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਕਈ ਨਿੱਜੀ ਚੈਨਲਾਂ ਦੇ ਉੱਤੇ ਇੰਟਰਵਿਊ ਕਰਕੇ ਖੁਲਾਸੇ ਕੀਤੇ ਗਏ ਨੇ, ਜਿਸ ਤੋਂ ਬਾਅਦ 5 ਲੱਖ ਰੁਪਏ ਦੇਣ ਦੀ ਗੱਲ ਕਹੀ ਸੀ ਕਿ ਇੱਕ ਵਿਚੋਲਾ ਸੀ ਕਿਰਸਾਨੂ, ਜੋ ਕਿ ਨਾਭੇ ਦਾ, ਉਹ ਵਿਚੋਲਗੀ ਦੀ ਭੂਮਿਕਾ ਨਿਭਾ ਰਿਹਾ ਸੀ। ਉਸ ਦੇ ਜ਼ਰੀਏ 5 ਲੱਖ ਰੁਪਏ ਮੰਗੇ ਗਏ ਸੀ ਕਿ ਚਲੋ ਸਪੀਕਰ ਔਨ ਕਰਕੇ ਫੋਨ ਦੇ ਉੱਤੇ ਗੱਲਬਾਤ ਕਰਵਾਈ ਸੀ DIG ਭੁੱਲਰ ਦੇ ਨਾਲ ਕਿਰਸਾਨੂ ਨੇ ਉਸ ਕਬਾੜੀਏ ਦੀ। ਤਾਂ ਉਸ ਦੇ ਵੱਲੋਂ ਰਿਕਾਰਡਿੰਗ ਕਰ ਲਈ ਜਾਂਦੀ ਹੈ। ਰਿਕਾਰਡਿੰਗ ਕਰਨ ਤੋਂ ਬਾਅਦ ਸੀਬੀਆਈ ਦੇ ਕੋਲ ਪਹੁੰਚ ਜਾਂਦਾ। ਸੀਬੀਆਈ ਹਰ ਪਹਿਲੂ ਤੋਂ ਜਾਂਚ ਕਰਦੀ ਆ। ਜਾਂਚ ਦੇ ਵਿੱਚ ਫਿਰ ਵਾਕਈ ਹੀ ਸੱਚਾਈ ਨਜ਼ਰ ਆਉਂਦੀ ਆ ਕਿ ਵਾਕਈ ਹੀ ਇਸ ਦੇ ਕੋਲੋਂ ਰਿਸ਼ਵਤ ਮੰਗੀ ਜਾ ਰਹੀ ਆ। ਤਾਂ ਪਹਿਲੀ ਕਿਸ਼ਤ 5 ਲੱਖ ਰੁਪਏ ਲੈ ਕੇ ਫਿਰ ਉਹ ਸਕ੍ਰੈਪ ਡੀਲਰ ਪਹੁੰਚ ਜਾਂਦਾ, ਜਿਸ ਮੌਕੇ ਸੀਬੀਆਈ ਰੰਗੇ ਹੱਥੀਂ ਫੜ ਲੈਂਦੀ ਆ। ਤਾਂ ਹੁਣ ਸੀਬੀਆਈ ਦੇ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ, ਅਦਾਲਤ ਨੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪਰ ਸਵਾਲ ਇਹ ਖੜੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ? ਵਾਕਈ ਹੀ ਸਵਾਲ ਵੱਡਾ ਆ, ਆਖਰ ਕਿਉਂ ਨਹੀਂ ਰਿਮਾਂਡ ਮੰਗਿਆ ਗਿਆ ਸੀਬੀਆਈ ਦੇ ਵੱਲੋਂ? ਤਾਂ ਹੁਣ ਇਹ ਜਵਾਬ ਤਾਂ ਸੀਬੀਆਈ ਦੇ ਸਕਦੀ।